ਰੱਬ ਦਾ ਨਾਮ ਹੈ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਚ ਸੱਚੇ ਦਿਲ ਨਾਲ ਜਿਹੜਾ ਵੀ ਜਾਂਦਾ ਉਹਦੀ ਝੋਲੀ ਬਾਬਾ ਇੰਨੀ ਖੁਸ਼ੀਆਂ ਨਾਲ ਭਰ ਕੇ ਭੇਜਦੇ ਆ ਕਿ ਫੇਰ ਉਸ ਇਨਸਾਨ ਨੂੰ ਜ਼ਿੰਦਗੀ ਚ ਕੋਈ ਕਮੀ ਨਹੀਂ ਰਹਿੰਦੀ ਅੱਜ ਜੇ ਤੁਸੀਂ ਪਰੇਸ਼ਾਨ ਹੋ ਤੁਹਾਡਾ ਮਨ ਦੁਖੀ ਹੋਇਆ ਹੈ ਤੇ ਤੁਸੀਂ ਸੱਚੇ ਦਿਲੋਂ ਇੱਕ ਵਾਰੀ ਦਰਬਾਰ ਚ ਜਾ ਕੇ ਬਹਿਜੋ ਤੁਹਾਡੀ ਅਰਦਾਸ ਬਿਨ ਬੋਲਿਆ ਹੀ ਪੂਰੀ ਹੋ ਜਣੀ ਆ ਬਾਬਾ ਦੀਪ ਸਿੰਘ ਜੀ ਦਾ ਬਹੁਤ ਹੀ ਆਲੂ ਹੈ ਬਾਬਾ ਦੀਪ ਸਿੰਘ ਜੀ ਬੜੀ ਛੇਤੀ ਅਰਦਾਸ ਹੁੰਦੇ ਆ ਸੱਚੀਆਂ ਪ੍ਰੀਤਾ ਜਿਨ੍ਹਾਂ ਦੀਆਂ ਬਾਬਾ ਹੀ ਨਾ ਪੈਈਆਂ ਨਾ ਉਹਨਾਂ ਨੂੰ ਇੱਥੇ ਦੁੱਖ ਕਦੇ ਹਰਾ ਹੀ ਨਹੀਂ ਸਕਦੇ ਮੁਸ਼ਕਲਾਂ ਦਾ ਕੁਝ ਵਿਗਾੜਨ ਦਾ ਸੋਚ ਵੀ ਨਹੀਂ ਸਕਦੀਆਂ ਆ ਜਾਓ ਚਲਿਏ ਬਾਬਾ ਦੀਪ ਸਿੰਘ ਜੀ ਅਰਦਾਸ ਕਰੀਏ ਕਿ ਬਾਬਾ ਦੀਪ ਸਿੰਘ ਜੀ ਸਾਨੂੰ ਆਪਣੇ ਚਰਨਾਂ ਦੀ ਥਾਂ ਬਖਸ਼ਣਾ ਸਾਡੇ ਦੇ ਆਪਣਾ ਮਿਹਰ ਭਰਿਆ ਹੱਥ ਬਣਾਏ ਰੱਖਣਾ ਕਦੇ ਦੂਰ ਨਾ ਕਰਨਾ ਸਾਨੂੰ ਬਾਬਾ ਦੀਪ ਸਿੰਘ ਜੀ ਤੁਸੀਂ ਦਾ ਸਭ ਕੁਝ ਹੋ ਸਾਡੇ ਸਾਡੇ ਘਰਾਂ ਪਰਿਵਾਰਾਂ ਦੇ ਆਪਣੇ ਪਿਆਰ ਦੀ ਕਿਰਪਾ ਬਣਾਏ ਰੱਖਣਾ ਇੱਜ਼ਤ ਦੀ ਕਮਾਈ ਬਖਸ਼ਣਾ ਬਾਬਾ ਜੀ ਤਨ ਤਨ ਬਾਬਾ ਦੀਪ ਸਿੰਘ ਜੀ